ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਸਾਡੇ ਨਗਰ ਪੰਚਾਇਤ, ਸਾਡੇ ਸਰਪੰਚ ਸਾਹਿਬ ਦਾ ਔਰ ਸਾਡੇ ਜਰਨੈਲ ਸਿੰਘ, ਉਹਨਾਂ ਦੇ ਮੈਡਮ ਅੱਜ ਇੱਥੇ ਆਏ ਆ। ਸੋ ਅਸੀਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ। ਉਹ ਬੜੇ ਡਿਸਹਾਰਟਨ ਸੀਗੇ ਕਿ ਉਹਨਾਂ ਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ। ਸੋ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਦਾ ਜੋ ਇਹ ਇਹ ਤਰੀਕਾ ਕੀਤਾ, ਉਹਦੇ ਲਈ ਮੈਂ ਪਿੰਡ ਦੀ ਪੰਚਾਇਤ ਦਾ, ਸਾਡੇ ਬਾਂਕਾ ਜੀ ਦਾ, ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਸਾਹਿਬ ਦਾ ਧੰਨਵਾਦੀ ਹਾਂ। ਦੇਖੋ, ਸਾਡਾ ਮਕਸਦ ਤਾਂ ਇਹ ਹੈ ਕਿ ਸਾਡੇ ਤਕਰੀਬਨ ਹਲਕੇ ਦੇ ਜਿਹੜੇ ਇੱਕ ਸੌ ਸੱਤਰ ਦੇ ਕਰੀਬ ਪਿੰਡ ਹੈ, ਅਸੀਂ ਇਦਾਂ ਦਾ ਇੱਕ ਕੰਮ ਕਰਾਂਗੇ ਤੇ ਉਹ ਬਾਕੀ ਇੱਕ ਸੌ ਉਣਹੱਤਰ ਵੀ ਜਿਹੜੇ ਆ ਉਤਸ਼ਾਹਿਤ ਹੋਣਗੇ। ਸਾਰਾ ਇਹੀ ਮੈਸੇਜ ਹੈ ਕਿ ਆਏ ਹੋਏ ਐਨ ਆਰ ਆਈ ਵੀਰਾਂ ਦਾ ਆਪਾਂ ਸਤਿਕਾਰ ਕਰੀਏ, ਉਹਨਾਂ ਨੂੰ ਇੱਜ਼ਤ ਦਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਇਦਾਂ ਹੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਆਪਣੀ ਆਪਣੀ ਹੈਸੀਅਤ ਮੁਤਾਬਕ ਉਹਨਾਂ ਦੀ ਮਦਦ ਕਰਦੇ ਰਹਿਣ।
ਸਾਡੇ ਪਿੰਡ ਦੇ ਵਿੱਚ ਜਿਹੜੀ ਐਨ ਆਰ ਆਈਆਂ ਦੀ ਦੇਣ ਆ, ਉਹ ਬਹੁਤ ਲੰਬੀ ਕਤਾਰ ਆ। ਸਕੂਲ ਤੇ ਸੱਠ ਲੱਖ ਰੁਪਈਆ ਉਹਨੇ ਇਕੱਠਾ ਕਰਕੇ ਲਾਇਆ, ਉਸ ਤੋਂ ਬਾਅਦ ਛੱਪੜ ਤੇ ਅਠਾਰਾਂ ਲੱਖ ਰੁਪਈਆ ਲਾਇਆ।
ਵੀ ਸਾਡੀ ਉਹ ਬੀਬੀ ਬਾਰੇ ਕੋਈ ਬੈਡ ਫੀਲਿੰਗ ਨਹੀਂ ਹੈਗੀ।
ਜੀ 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 ਹਾਂ, ਬਿਲਕੁਲ ਬਿਲਕੁਲ।
ਕਿਉਂਕਿ ਐਨ ਆਰ ਆਈ ਹੈ ਨਾ। ਉਹਨਾਂ ਨੂੰ ਮਿਸਲੀਡ ਕੀਤਾ ਗਿਆ ਸੀ ਇਹਨੇ, ਉਹਨਾਂ ਨੂੰ ਸੱਚ ਨਹੀਂ ਦੱਸਿਆ ਗਿਆ ਵੀ ਇਹ ਕੌਣ ਕਰਦਾ ਕੰਮ।
ਹਾਂ ਹਾਂ ਹਾਂ
ਉਹ ਹੋਰ ਦੋ ਤਿੰਨ ਬੰਦੇ ਆ ਇੱਥੇ ਜਿਹੜੇ ਸਾਰੇ ਖਰਾਬਾ ਕਰਦੇ ਆ ਬਸ।
ਪਿੰਡ ਧਾਰੀਵਾਲ ਦੇ ਵਿੱਚ ਮੌਜੂਦ ਆ ਏਕਤਾ ਲਹਿਰ ਦੀ ਟੀਮ, ਜਿੱਥੇ ਐਨ ਆਰ ਆਈ ਵੀਰਾਂ ਦਾ ਸਨਮਾਨ ਕੀਤਾ ਗਿਆ, ਕਿਉਂਕਿ ਐਨ ਆਰ ਆਈ ਵੀਰ ਜਿਹੜੇ ਆ ਉਹ ਪਿੰਡਾਂ ਦੀ ਨੁਹਾਰ ਬਦਲਦੇ ਨੇ। ਇੱਥੇ ਨੁਹਾਰ ਬਦਲੀ ਆ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ। ਇੱਕ ਲੰਬੀ ਲਿਸਟ ਮੈਂ ਦਿਖਾ ਦਵਾਂ ਇੱਥੇ, ਜਿਹੜੀ ਲੰਬੀ ਲਿਸਟ ਆ ਇੱਥੇ ਲਿਖੀ ਗਈ ਆ, ਯੂਕੇ ਤੋਂ ਸਾਰਿਆਂ ਨੇ ਮਦਦ ਕਰਕੇ ਜਿਹੜਾ ਪਿੱਛੇ ਇੱਕ ਛੱਪੜ ਆ ਉਹਦੀ ਚਾਰ ਦੀਵਾਰੀ ਕੀਤੀ ਆ ਔਰ ਉਹਦਾ ਸੁੰਦਰੀ ਸੁੰਦਰੀਕਰਨ ਕਰਨਗੇ। ਨਵਜੋਤ ਸਿੰਘ ਦਹੀਆ ਜੀ ਕਾਂਗਰਸ ਦੇ ਨੇ, ਉਹ ਇੱਥੇ ਪਹੁੰਚੇ ਨੇ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਆ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਧੰਨਵਾਦ ਜੀ, ਧੰਨਵਾਦ। ਸੋ ਅੱਜ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਸਾਡੇ ਨਗਰ ਪੰਚਾਇਤ, ਸਾਡੇ ਸਰਪੰਚ ਸਾਹਿਬ ਦਾ ਔਰ ਸਾਡੇ ਜਰਨੈਲ ਸਿੰਘ, ਉਹਨਾਂ ਦੇ ਮੈਡਮ ਅੱਜ ਇੱਥੇ ਆਏ ਆ। ਸੋ ਅਸੀਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਐਡੀ ਵੱਡੀ ਕੰਟਰੀਬਿਊਸ਼ਨ ਕੀਤੀ। ਉਹਨਾਂ ਨੇ ਮੈਨੂੰ ਦੱਸਿਆ ਕਿ ਕਿੱਦਾਂ ਉਹ ਕਾਰ ਦੇ ਵਿੱਚ ਆਪਣੇ ਦੂਰ ਦੁਰਾਡੇ ਦੇ ਰਿਸ਼ਤੇਦਾਰਾਂ ਕੋਲ, ਯਾਰਾਂ ਦੋਸਤਾਂ ਕੋਲ ਗਏ ਤੇ ਉਹ ਬੜੇ ਡਿਸਹਾਰਟਨ ਸੀਗੇ ਕਿ ਉਹਨਾਂ ਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ। ਸੋ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਦਾ ਜੋ ਇਹ ਇਹ ਤਰੀਕਾ ਕੀਤਾ, ਉਹਦੇ ਲਈ ਮੈਂ ਪਿੰਡ ਦੀ ਪੰਚਾਇਤ ਦਾ, ਸਾਡੇ ਬਾਂਕਾ ਜੀ ਦਾ, ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਸਾਹਿਬ ਦਾ ਧੰਨਵਾਦੀ ਹਾਂ, ਕਿਉਂਕਿ ਜਦੋਂ ਅਸੀਂ ਐਪਰੀਸ਼ੀਏਟ ਕਰਾਂਗੇ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਹੈ ਉਹ ਹੋਰ ਪਿੰਡਾਂ ਲਈ ਕੰਟਰੀਬਿਊਟ ਕਰਨਗੇ। ਸੋ ਅੱਜ ਇੰਨਾ ਹੀ ਮਕਸਦ ਸੀਗਾ।
ਦਹੀਆ ਸਾਹਿਬ, ਇੱਕ ਲੰਬੀ ਲਿਸਟ ਮੈਂ ਦੇਖ ਰਿਹਾ ਤੁਹਾਡੇ ਪਿੱਛੇ ਐਨ ਆਰ ਆਈ ਵੀਰਾਂ ਦੀ। ਐਨ ਆਰ ਆਈ ਵੀਰ ਜਿਹੜੇ ਆ ਅ, ਸਕੂਲਾਂ ਦੀ ਨੁਹਾਰ ਬਦਲਦੇ ਨੇ, ਜਿੱਦਾਂ ਛੱਪੜਾਂ ਦੇ ਕਰਦੇ ਨੇ ਜਾਂ ਹੋਰ ਵੀ ਗਰੀਬ ਬੱਚਿਆਂ ਦੀ ਮਦਦ ਕਰਦੇ ਨੇ, ਸਕੂਲਾਂ ਦੀ ਮਦਦ ਕਰਦੇ ਨੇ। ਐਨ ਆਰ ਆਈ ਵੀਰਾਂ ਨਾਲ ਤੁਸੀਂ ਅੱਜ ਸਨਮਾਨ ਕੀਤਾ ਆ, ਤਾਂ ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਦੇਖੋ, ਸਾਡਾ ਮਕਸਦ ਤਾਂ ਇਹ ਹੈ ਕਿ ਸਾਡੇ ਤਕਰੀਬਨ ਹਲਕੇ ਦੇ ਜਿਹੜੇ ਇੱਕ ਸੌ ਸੱਤਰ ਦੇ ਕਰੀਬ ਪਿੰਡ ਹੈ, ਅਸੀਂ ਇਦਾਂ ਦਾ ਇੱਕ ਕੰਮ ਕਰਾਂਗੇ ਤੇ ਉਹ ਬਾਕੀ ਇੱਕ ਸੌ ਉਣਹੱਤਰ ਵੀ ਜਿਹੜੇ ਆ ਉਤਸ਼ਾਹਿਤ ਹੋਣਗੇ। ਉਹਨਾਂ ਨੂੰ ਲੱਗੂਗਾ ਕਿ ਜਿਹੜੇ ਸਾਡੇ ਭੈਣ ਭਰਾ ਪਿੱਛੇ ਬੈਠੇ ਆ, ਸਾਨੂੰ ਐਪਰੀਸ਼ੀਏਟ ਕਰਦੇ ਆ, ਸਾਡਾ ਧੰਨਵਾਦ ਕਰਦੇ ਆ, ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਆਪੋ ਆਪਣੇ ਹੈਸੀਅਤ ਦੇ ਮੁਤਾਬਕ ਉਹਨਾਂ ਦੀ ਹੈਲਪ ਕਰਨਗੇ। ਇਹੀ ਅੱਜ ਜਿਹੜਾ ਮੈਸੇਜ ਆ ਉਹ ਦੇਣਾ ਚਾਹੁੰਦੇ ਆ।
ਕੀ ਮੈਸੇਜ ਆ ਲਾਗੇ ਛਾਗੇ ਦੇ ਪਿੰਡਾਂ ਨੂੰ ਜੀ?
ਸਾਰਾ ਇਹੀ ਮੈਸੇਜ ਹੈ ਕਿ ਆਏ ਹੋਏ ਐਨ ਆਰ ਆਈ ਵੀਰਾਂ ਦਾ ਆਪਾਂ ਸਤਿਕਾਰ ਕਰੀਏ, ਉਹਨਾਂ ਨੂੰ ਇੱਜ਼ਤ ਦਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਇਦਾਂ ਹੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਆਪਣੀ ਆਪਣੀ ਹੈਸੀਅਤ ਮੁਤਾਬਕ ਉਹਨਾਂ ਦੀ ਮਦਦ ਕਰਦੇ ਰਹਿਣ।
ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਇੱਕ ਲੰਬੀ ਲਿਸਟ ਲੱਗੀ ਅੱਜ।
ਸਰਪੰਚ ਸਾਹਿਬ ਸਾਡੇ ਇਹ ਆ, ਅਸੀਂ ਮੈਂਬਰ ਪੰਚਾਇਤ ਆ।
ਇੱਧਰ ਦੇਖੋ ਭੈਣ ਜੀ ਆ ਮੈਂਬਰ ਪੰਚਾਇਤ
ਅਸੀਂ ਨਾ ਤੁਹਾਨੂੰ ਦੱਸਦੇ ਆ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਐਨ ਆਰ ਆਈਆਂ ਦੀ ਦੇਣ ਆ, ਉਹ ਬਹੁਤ ਲੰਬੀ ਕਤਾਰ ਆ।
ਜੀ। ਜੀ
ਸਕੂਲ ਤੇ ਸੱਠ ਲੱਖ ਰੁਪਈਆ ਉਹਨੇ ਇਕੱਠਾ ਕਰਕੇ ਲਾਇਆ, ਉਸ ਤੋਂ ਬਾਅਦ ਛੱਪੜ ਤੇ ਅਠਾਰਾਂ ਲੱਖ ਰੁਪਈਆ ਲਾਇਆ। ਇਹ ਤੋਂ ਪਹਿਲੋਂ ਸਰਕਾਰ ਨੇ ਸਾਨੂੰ ਮਨਜ਼ੂਰੀ ਨਹੀਂ ਦਿੱਤੀ, ਇਹ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਵੀ ਅਸੀਂ ਸਾਡੇ ਇੱਕ ਐਨ ਆਰ ਆਈ ਆ ਬਲਵੀਰ ਸਿੰਘ ਤੂਰ, ਉਹ ਕਹਿੰਦਾ ਸੀ ਮੈਂ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਡਿਸਪੈਂਸਰੀ ਖੋਲ੍ਹ ਦਿੰਦਾ, ਨੋ ਲੋਸ ਨੋ ਪ੍ਰੋਫਿਟ 'ਤੇ ਤੁਸੀਂ ਇੱਥੇ ਦਵਾਈਆਂ ਲੋਕਾਂ ਨੂੰ ਦਿਓ।
ਜੀ।
ਪਰ ਸਾਨੂੰ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ, ਉਹ ਕਹਿੰਦੇ ਤੁਸੀਂ ਇੱਦਾਂ ਕਰ ਨਹੀਂ ਸਕਦੇ।
ਅੱਜ ਜਰਨੈਲ ਸਿੰਘ ਦੇ ਉਦਮ ਦੇ ਨਾਲ ਜਿਹੜਾ ਬਹੁਤ ਸਾਰੇ ਵੀਰਾਂ ਨੇ ਜਿਹੜਾ ਇੱਥੇ ਪੈਸੇ ਦੇ ਕੇ ਇਸ ਪਿੰਡ ਦੀ ਨੁਹਾਰ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ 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 ਜਰਨੈਲ ਸਿੰਘ ਹੁਣੀ ਸਾਡੇ ਸਪੋਰਟਸਮੈਨ ਆ ਜੀ।
ਜੀ।
ਇਹ ਅੱਠ ਸੌ ਮੀਟਰ ਦੇ ਵਿੱਚ ਇੰਡੀਆ ਨੈਸ਼ਨਲ ਚੈਂਪੀਅਨਸ਼ਿਪ ਇਹਨਾਂ ਨੇ ਜਿੱਤੀ ਆ। ਪਰ ਇਹਨਾਂ ਦਾ ਲੋਕਾਂ ਪ੍ਰਤੀ ਇੰਨਾ ਆ ਵੀ ਪਿੰਡ ਦੇ ਵਿੱਚ ਕੁਛ ਨਾ ਕੁਛ ਹੋਣਾ ਚਾਹੀਦਾ। ਇਹਨੀ ਬੜੀ ਉੱਥੇ ਮਿਹਨਤ ਸਦਕਾ, ਮੈਂ ਵੀ ਇੰਗਲੈਂਡ ਗਿਆ, ਇਹਨੀ ਆਪ ਕਾਰ ਚੱਕ ਕੇ ਨਾਲ ਦੋ ਚਾਰ ਬੰਦੇ ਬਿਠਾ ਕੇ ਘਰ ਘਰ ਜਾ ਕੇ ਪੈਸੇ ਇਕੱਠੇ ਕੀਤੇ ਤੇ ਸਾਰੇ ਇਕੱਠੇ ਕਰਕੇ ਤੇ ਇਹਨਾਂ ਨੇ ਆਪਣੇ ਇੱਥੇ ਭੇਜਿਆ ਤਾਂ ਛੱਪੜ ਦੀ ਕੰਧ ਕਰਾਈ ਆ। ਨਹੀਂ ਤਾਂ ਸਾਡੇ ਬਰਸਾਤਾਂ ਨੂੰ ਇਹ ਛੱਪੜ ਇੰਨਾ ਭਰ ਜਾਂਦਾ ਸੀ ਕਿ ਦੋਨੇ ਹੀ ਛੱਪੜ ਇਕੱਠੇ ਹੋ ਜਾਂਦੇ ਸੀ।
ਸਰਪੰਚ ਸਾਹਿਬ, ਸਫਾਈ ਤਾਂ ਹਾਲੇ ਵੀ ਜਾਣੀ
ਸਫਾਈ ਲਈ ਸਰਕਾਰ ਸਾਨੂੰ ਕੋਈ ਗ੍ਰਾਂਟ ਹੀ ਨਹੀਂ ਦਿੰਦੀ। ਹੁਣ ਅੱਜ ਵੀ ਅਸੀਂ ਜੇਸੀਬੀ ਲਾਈ ਆ, ਤਿੰਨ ਦਿਨ ਹੋ ਗਏ ਆ, ਉਹ ਐਨ ਆਰ ਆਈ ਭਰਾਵਾਂ ਨੇ ਸਾਨੂੰ ਪੈਸੇ ਦਿੱਤੇ ਆ, ਮਾਤਾ ਜੀ ਖੇਡਿਆ ਉਹਨਾਂ ਨੇ ਦਿੱਤੇ ਪਏ। ਸਰਕਾਰ ਕਹਿੰਦੀ ਇਹਦੇ ਵਿੱਚ ਅਸੀਂ ਮਤਾ ਨਹੀਂ ਪਾ ਸਕਦੇ।
ਕੀ ਨਾ ਭੈਣ ਜੀ ਤੁਹਾਡਾ?
ਹਾਂਜੀ, ਸੁਨੀਤਾ ਰਾਣੀ।
ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ ਹਾਂਜੀ
ਅੱਜ ਤੁਹਾਡੇ ਪਿੰਡ ਦੇ ਵਿੱਚ ਐਨ ਆਰ ਆਈ ਵੀਰਾਂ ਨੇ ਮਦਦ ਦਿੱਤੀ ਆ, ਕਾਫੀ ਮਦਦ ਦਿੱਤੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ ਹੋਇਆ ਆ ਕਿ ਇਹਨਾਂ ਦਾ ਅੱਗੇ ਤੋਂ ਵੀ ਧੰਨਵਾਦ ਹੋਣਾ ਚਾਹੀਦਾ ਆ।
ਜਿਹੜਾ ਮੇਰੇ ਪਿੱਛੇ ਛੱਪੜ ਹੈ ਜੀ, ਇਹਦੇ ਵਿੱਚ ਕਿੰਨਾ ਕੁ ਸਹਿਯੋਗ ਹੈ ਜੀ ਐਨ ਆਰ ਆਈ ਵੀਰਾਂ ਦਾ?
ਹਾਂਜੀ ਹਾਂਜੀ, ਇਹਨਾਂ ਦਾ ਤਾਂ ਤਕਰੀਬਨ ਬਹੁਤ ਜ਼ਿਆਦਾ ਹੀ ਸਹਿਯੋਗ ਆ ਛੱਪੜ ਦੇ ਵਿੱਚ।
ਬਹੁਤ ਜ਼ਿਆਦਾ ਸਹਿਯੋਗ ਕੀਤਾ।
ਸਾਰਾ ਕੰਮ ਹੀ ਇਹਨਾਂ ਦਾ
ਹਾਂਜੀ ਹਾਂਜੀ, ਕੰਮ ਇਹਨਾਂ ਦਾ।
ਤੇ ਜੇ ਸਰਪੰਚ ਸਾਹਿਬ, ਜਿਹੜੀ ਇਹ ਮ- ਸਫਾਈ ਹੈ, ਸਫਾਈ ਜਿਹੜੀ ਛੱਪੜ ਦੀ ਉਹ ਘੱਟ ਹੋ ਰਹੀ ਹੈ, ਕੀ ਕਾਰਨ?
ਹਾਂਜੀ ਹਾਂਜੀ, ਅਜੇ ਸਫਾਈ ਤੇ ਫਿਰ ਹੁਣ ਸਾਨੂੰ ਤਾਂ ਛੇ ਮਹੀਨੇ ਹੋਏ ਆ ਨਵੇਂ।
ਹੂੰ ਛੇ ਮਹੀਨੇ ਹੋਏ।
ਹਾਂਜੀ ਹਾਂਜੀ, ਤੇ
ਤਾਂ ਤੁਹਾਨੂੰ ਗ੍ਰਾਂਟ ਕੋਈ ਮ- ਆ ਰਹੀ ਸਰਕਾਰ ਵੱਲੋਂ?
ਸਰਕਾਰ ਵੱਲੋਂ ਗ੍ਰਾਂਟ ਇੱਦਾਂ ਸਾਨੂੰ ਜਦੋਂ ਸਾਨੂੰ ਇੰਚਾਰਜ ਦਿੱਤਾ ਆ ਤੇ ਸਾਨੂੰ ਕਹਿੰਦੇ ਸੀਗੇ ਵੀ ਇਕੱਤੀ ਲੱਖ ਬਾਹਠ ਹਜ਼ਾਰ ਰੁਪਈਆ ਜਾਣੀ ਦੀ ਖਾਤੇ 'ਚ ਪਿਆ ਆ, ਤੇ ਉਹਦੇ ਵਿੱਚੋਂ ਹਜੇ ਅਸੀਂ ਇੱਕ ਸਿਰਫ ਥੋੜ੍ਹਾ ਜਿਹਾ ਕੰਮ ਕਲੋਨੀਆਂ 'ਚ ਢੇਰ ਚੁਕਾਏ ਆ ਤੇ ਜਾਂ ਗਲੀਆਂ ਨਾਲੀਆਂ 'ਚੋਂ ਆ ਕੂੜਾ ਕਰਕਟ ਖਾਲੇ ਸਾਫ਼
ਹੂੰ
ਲੱਖ ਡੇਢ ਲੱਖ ਰੁਪਇਆ ਖਰਚਿਆ ਹੋਊਗਾ,
ਕਰਾਏ ਸੀਗੇ ਤੇ ਕਰਾਈਆਂ ਸੀਗੀਆਂ, ਤੇ ਨਾ ਹਜੇ ਅਸੀਂ ਛੱਪੜ ਦਾ ਕੰਮ ਕੋਈ ਕਰਾ ਸ਼ੁਰੂ ਕਰਾ ਸਕੇ ਆ ਤਾਂ ਨਾ ਹੋਰ ਕੰਮ ਸਾਡਾ ਤਾਂ।
ਤੁਸੀਂ ਕਿਹਾ ਇਕੱਤੀ ਲੱਖ ਦੇ ਕਰੀਬ ਸਰਕਾਰ ਨੇ ਕਿਹਾ, ਤੁਹਾਨੂੰ ਕਿੰਨਾ ਪੈਸਾ ਉਹਦੇ ਚੋਂ ਆ ਚੁੱਕਾ?
ਹਾਂਜੀ, ਕੀ ਸਾਨੂੰ ਤਾਂ ਹਜੇ ਲੱਖ ਵੀ ਨਹੀਂ ਅਸੀਂ ਤਾਂ ਖਰਚ ਚੁੱਕੇ, ਜਿੱਦਾਂ ਵੈਸੇ ਪਏ ਹੋਇਆ ਪੈਸੇ ਪਏ ਆ, ਹਜੇ ਸਾਡਾ ਕੋਈ ਮਤਾ ਨਹੀਂ ਪਿਆ, ਕੋਈ ਕੁਛ ਨਹੀਂ ਹੋਇਆ।
ਪਏ ਆ।
ਮਨਜ਼ੂਰੀ ਨਹੀਂ ਦਿੰਦੇ ਸਾਨੂੰ।
ਨਹੀਂ, ਉਹ ਕਾਰਨ ਕੀ ਉਹਦਾ ਕਾਰਨ ਕੀ ਆ?
ਕਾਰਨ ਤਾਂ ਹੁਣ ਸਾਨੂੰ ਇਹਨਾਂ ਨੂੰ ਪਤਾ ਹੋਊਗਾ, ਭਾਜੀ ਉਹਨਾਂ ਤੋਂ ਪੁੱਛ ਲਓ। ਬਾਕੀ ਸਾਨੂੰ ਤਾਂ ਇੰਨਾ ਆ ਵੀ ਸਾਡੇ ਮਤੇ ਪੈਣ, ਅਸੀਂ ਅੱਗੇ ਤੋਂ ਕੰਮ ਸ਼ੁਰੂ ਕਰੀਏ, ਠੀਕ ਨਹੀਂ?
ਸਾਹਮਣੇ ਜੀ ਜਰਨੈਲ ਸਿੰਘ ਹਾਂਜੀ,
ਹਾਂਜੀ, ਇਹ ਚੱਕਰ ਆ, ਠੀਕ ਨਹੀਂ? ਕੰਮ ਸ਼ੁਰੂ ਕਰਾਉਣ ਸਾਡੇ ਤਾਂ ਹੋਰ ਸਾਨੂੰ ਕੋਈ ਨਹੀਂ ਹੈਗਾ ਸਰਕਾਰ ਜਾਂ ਅਸੀਂ ਕੋਈ ਉਹਨਾਂ ਦਾ ਇੰਨਾ ਨਹੀਂ ਕਰਦੇ ਹੈਗੇ।
ਕੰਮ ਸ਼ੁਰੂ ਕਰੋ।
ਅਸੀਂ ਇਹ ਕਹਿੰਦੇ ਕਿ ਸਾਡੇ ਨਾਲ ਸਹਿਯੋਗ ਦੇਣ, ਸਾਡੇ ਪਿੰਡ ਦੇ ਕੰਮ ਅੱਗੇ ਤੋਂ ਵਧੀਆ ਚੱਲਣ, ਠੀਕ ਨਹੀਂ?
ਉਹ ਸਾਡੇ ਜਿਹੜੇ ਨਾ ਜੀ, ਸਾਡੇ ਪੈਸੇ ਤਾਂ ਨਹੀਂ ਲੱਗ ਰਿਹਾ, ਉਹ ਸਰਕਾਰ ਜਿਹੜੀ ਮੌਜੂਦਾ ਸਰਕਾਰ ਆ, ਸਾਡੀ ਹਲਕਾ ਐਮ ਐਲ ਏ ਆ, ਉਹ ਕਹਿੰਦੇ ਆ ਵੀ ਜਿਹੜੇ ਸਾਡੇ ਝਾੜੂ ਵਾਲਿਆਂ ਦੇ ਨੁਮਾਇੰਦੇ ਆ ਉਹਨਾਂ ਨੂੰ ਤੁਸੀਂ ਮੋਹਰੇ ਰੱਖ ਕੇ ਕੰਮ ਕਰੋ। ਜੇ ਤੁਸੀਂ ਉਹਨਾਂ ਨੂੰ ਮੋਹਰੇ ਰੱਖ ਕੇ ਕੰਮ ਨਹੀਂ ਕਰਦੇ, ਵੀਡੀਓ ਨੇ ਸਾਫ਼ ਸਾਨੂੰ ਲਫ਼ਜ਼ਾਂ 'ਚ ਕਿਹਾ ਵੀ ਉਹਨੇ ਉਹਨਾਂ ਚਿਰ ਤੁਹਾਡੇ ਕਿਸੇ ਮਤੇ 'ਤੇ ਸਾਈਨ ਨਹੀਂ ਹੋਣੇ। ਇੱਕ ਸਾਡੇ ਆ ਖਾਲਸਿਆਂ ਦਾ ਮਹੱਲਾ ਆ, ਮੋਹਰੇ ਗੁਰੂ ਘਰ ਆ, ਉਹਦੇ ਮੋਹਰੇ ਹੀ ਪਖਾਨਾ ਬਣਾਤਾ ਪਖਾਨਾ ਬਣਾਤਾ ਉਹ ਸਾਰਾ ਪਿੰਡ ਇਤਰਾਜ਼ ਕਰਦਾ ਵੀ ਇੱਥੇ ਲਿਫਾਫੇ ਜਿਹੜੇ ਉੜ ਕੇ ਆ ਗੁਰੂ ਘਰ 'ਚ ਵੀ ਜਾਣੇ, ਉੱਧਰ ਵੀ ਜਾਣੇ, ਵੀ ਇੱਥੇ ਨਾ ਕੀਤਾ ਜਾਵੇ। ਪਰ ਉੱਥੇ ਭੈਣ ਜੀ ਨੇ ਨੀਂਹ ਪੱਥਰ ਰੱਖਿਆ, ਉਹ ਕਹਿੰਦੇ ਆ ਵੀ ਇਹ ਬਣੂਗਾ ਤੇ ਇੱਥੇ ਹੀ ਬਣੂਗਾ, ਇਹ ਤੋਂ ਬਾਅਦ ਤੁਹਾਡੇ ਕੰਮ ਚੱਲਣਗੇ, ਨਹੀਂ ਤਾਂ ਕੋਈ ਕੰਮ ਨਹੀਂ ਚੱਲੂਗਾ।
ਇਹਦਾ ਮਤਲਬ ਆ ਜਾਣੀ ਕਿ ਪੈਸੇ ਤੁਹਾਡੇ ਖਾਤੇ 'ਚ ਆ ਜਾਣੀ ਪਿੰਡ ਨੂੰ ਨਹੀਂ ਆ ਰਹੇ ਹਾਲੇ।
ਉਹ ਮੈਂ ਕਿਹਾ ਜੀ ਕੁਛ ਵੀ ਨਹੀਂ ਆ ਰਿਹਾ। ਅਸੀਂ ਆਪਣੇ ਜਿਹੜੇ ਸਾਡੇ ਐਨ ਆਰ ਆਈ ਆ ਮਾਤਾ ਜੀ ਖੜੇ ਆ, ਹੋਰ ਇਹਨਾਂ ਕੋਲੋਂ ਮੰਗ ਮੁੰਗ ਕੇ ਤਾਂ ਅਸੀਂ ਆਪਣਾ ਗੁਜ਼ਾਰਾ ਕਰ ਰਹੇ ਹਾਂ।
ਬਹੁਤ ਸਾਰਾ ਐਨ ਆਰ ਆਈ ਵੀਰਾਂ ਦਾ ਸਹਿਯੋਗ ਆ। ਮਾਤਾ ਜੀ, ਇਹ ਨਹੀਂ ਕੋਈ ਗੱਲ ਨਹੀਂ ਜੀ, ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ ਤੁਹਾਡੇ ਨਾਲ। ਕੀ ਨਾਂ ਕੀ ਤੁਹਾਡਾ? ਨਾਂ ਦੱਸ ਦਿਓ ਆਪਣਾ।
ਮੇਰਾ ਸੁਹਿੰਦਰ ਕੌਰ।
ਸੁਰਿੰਦਰ ਕੌਰ ਜੀ, ਇਹ ਤੁਸੀਂ ਪਿੰਡ ਲਈ ਬਹੁਤ ਵਧੀਆ ਇੱਕ ਉਪਰਾਲਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਐਨ ਆਰ ਆਈ ਵੀ ਜੋ ਵੀ ਬਾਹਰ ਕੰਟਰੀਆਂ 'ਚ ਗਏ ਹੋਏ ਨਾ, ਉਹ ਸਾਰੇ ਹੀ ਆਪਣੇ ਆਪਣੇ ਪਿੰਡ ਦਾ ਕਰਦੇ ਆ, ਪਰ ਬਾਕੀ ਤਾਂ ਹੁਣ ਪਿੰਡਾਂ ਵਾਲਿਆਂ ਨੂੰ ਚਾਹੀਦਾ ਕਿੱਦਾਂ ਸਹਿਮਤ ਕਰਨ।
ਜੀ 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 ਬਾਹਰ ਰਹਿ ਕੇ ਵੀ ਪਿੰਡ ਦੀ ਯਾਦ ਆਉਂਦੀ ਆ ਤੇ ਪਿੰਡ ਪਾਉਂਦੇ ਤੁਸੀਂ
ਹਾਂ, ਆਉਂਦੇ ਆ, ਪਰ ਮਕਸਦ ਇਹ ਆ ਵੀ ਕਈ ਪੀਪਲ ਨਹੀਂ ਕਰਦੇ ਬਾਹਰਲੇ, ਪਰ ਕਰਦੇ ਹੀ ਕਰਦੇ।
ਨਹੀਂ ਕਰਦੇ, ਕਰਦੇ ਆ ਬਾਹਰਲੇ। ਬਿਲਕੁਲ ਬਿਲਕੁਲ ਸਹਿਮਤ ਹਾਂ ਜੀ।
ਆਪਾਂ ਇੱਥੇ ਦਿਆਂ ਦਾ ਵੀ ਧੰਨਵਾਦ ਕਰਦੇ ਆ ਜੇ ਕੁਛ ਕਰਨ।
ਜੀ ਬਿਲਕੁਲ ਜੀ। ਤੋ ਜਰਨੈਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਜਰਨੈਲ ਸਿੰਘ ਜੀ ਜਿਨ੍ਹਾਂ ਨੇ ਅੱਜ ਇੱਥੇ ਆਓ ਜੀ, ਲੋਕ ਕੋਲ ਆਓ ਮੇਰੇ। ਬਹੁਤ ਸਾਰੀ ਇੱਕ ਲੰਬੀ ਲਿਸਟ ਲਾਈ ਆ ਸਰ ਪੈਸੇ ਇਕੱਠੇ ਕਰਕੇ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ ਸਾਹਮਣੇ ਦੇਖ ਕੇ ਗੱਲ?
ਹਾਂਜੀ ਹਾਂਜੀ। ਨਹੀਂ, ਮੇਰਾ ਤਾਂ ਜਿਹੜਾ ਪਰਸਨਲੀ ਤੌਰ ਤੇ ਮੈਨੂੰ ਤਾਂ ਬੜੀ ਐਪਰੀਸ਼ੀਏਟ ਦੀ ਲੋੜ ਵੀ ਨਹੀਂ, ਕੋਈ ਐਪਰੀਸ਼ੀਏਟ ਕਰੇ ਜਾਂ ਨਾ ਕਰੇ।
ਹਾਂ ਮੈਂ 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 ਇੱਕ ਮਿੰਟ, ਮੈਂ ਪਹਿਲੇ ਵੀ ਤੁਹਾਡੀ ਇੰਟਰਵਿਊ ਕੀਤੀ ਸੀ, ਉਦੋਂ ਵੀ ਤੁਸੀਂ ਇਹੀ ਗੱਲ ਕਹੀ ਸੀ ਵੀ ਮੇਰੀ ਮੈਨੂੰ ਹੀ
ਮੈਂ ਪਹਿਲਾਂ ਹੀ ਆਪਣਾ ਮੈਂ ਗੱਲ ਕਰਦਾ ਵੀ ਇਹ ਮੇਰੇ ਹਿਸਾਬ ਨਾਲ ਮੈਨੂੰ ਇਸ ਜਿਹੜੀ ਪੋਲੀਟਿਕਸ ਵਿੱਚ ਜੇ ਡੋਮੈਸਟਿਕ ਆ, ਅਸੀਂ ਐਨ ਆਰ ਆਈ, ਮੈਂ ਪਰਸੋਂ ਨੂੰ ਚੱਲ ਜਾਣਾ।
ਹਾਂ ਜੀ ਜੀ
ਸਾਨੂੰ ਮੈਨੂੰ ਇੰਨਾ ਬਲੀਵ ਆ ਮੇਰਾ ਬਹੁਤਾ ਬਈ ਉਹ ਬੀਬੀ ਨੂੰ ਵੀ ਕੀ ਪਤਾ ਹੋਊਗਾ ਵੀ ਇੱਥੇ ਕੋਈ ਐਨ ਆਰ ਆਈ ਆਇਆ ਪਿੰਡ 'ਚ, ਨਾ ਉਹਨੂੰ ਪਤਾ ਹੋਊਗਾ ਵੀ ਕਿੰਨੇ ਪੈਸੇ ਦਿੱਤੇ ਆ।
ਜੀ ਹਾਂ ਹਾਂ
ਜੇ ਕੋਈ ਉਹ ਜਿਹੜੇ ਬੰਦੇ ਦੋ ਤਿੰਨ ਬੰਦੇ ਆ, ਉਹਨੇ ਮਿਸਲੈਡ ਕੀਤਾ ਉਹਨੂੰ, ਤਾਂ ਇਹਨਾਂ ਨੂੰ ਵੀ ਉਹਨੂੰ ਵੀ ਖਰਾਬ ਕੀਤਾ ਤਾਂ ਇਹ ਪੰਚਾਇਤ ਨੂੰ ਵੀ ਖਰਾਬ ਕੀਤਾ।
ਪੰਚਾਇਤ ਨੂੰ ਖਰਾਬ
ਮੇਰਾ ਖਿਆਲ ਉਹਨੂੰ ਕੀ ਪਤਾ ਕਿ ਪੰਦਰਾਂ ਸਾਲ ਪਹਿਲਾਂ ਕਿੰਨੇ ਸਕੂਲ ਤੇ ਪੈਸੇ ਲਾਏ ਆ।
ਜੀ।
ਜਿਹੜੀ ਜਿਹੜੀ ਬੀਬੀ ਆ ਉਹਨੂੰ ਕੀ ਪਤਾ ਹੋ ਸਕਦਾ ਵੀ ਕਿਸੇ ਬੰਦੇ ਨੇ ਜਾਂ ਦੱਸੂ ਨਾ ਕੋਈ ਵੀ।
ਸਾਰੇ ਬਾਈ ਬੰਦਿਆਂ ਦੀ ਲਿਸਟ ਲਾਈ ਹੈ, ਬਾਈ ਬੰਦਿਆਂ ਨੇ ਸਹਿਯੋਗ ਕੀਤਾ ਤੁਹਾਡਾ ਨਾਲ।
ਹਾਂਜੀ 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 ਹਾਂਜੀ
ਇੱਧਰ ਦੇ ਬਾਈ ਬੰਦਿਆਂ ਨੇ ਸਹਿਯੋਗ ਕੀਤਾ ਹੈ। ਇਹ ਜਿਹੜੇ ਨਾਂ ਲਿਖੇ ਬਲਬੀਰ ਸਿੰਘ, ਪ੍ਰੀਤਮ ਸਿੰਘ, ਮਨਜੀਤ ਸਿੰਘ, ਇਹ ਸਾਰੇ ਜਾਣੀ ਐਨ ਆਰ ਆਈ ਵੀਰ ਆ।
ਹਾਂਜੀ
ਕਿੰਨਾ ਕਿੰਨਾ ਸਹਿਯੋਗ ਹੈ ਇਹਨਾਂ ਦਾ ਹੋਇਆ ਤਕਰੀਬਨ ਅਮਾਉਂਟ ਕਹਿੰਦੇ ਜੀ?
ਯੋਗਦਾਨ ਅਠਾਰਾਂ ਆ
ਕਿੰਨਾ ਕਿੰਨਾ?
ਅਠਾਰਾਂ ਲੱਖ ਅਠਾਰਾਂ ਅਠਾਰਾਂ ਇਹ ਸਿਰਫ ਲਈ ਸੱਠ ਲੱਖ ਸਕੂਲ ਲਈ,
ਅਠਾਰਾਂ ਲੱਖ ਦਾ ਜੀ। ਸੱਠ ਲੱਖ ਸਕੂਲ ਲਈ, ਅਠਾਰਾਂ ਲੱਖ ਇਸ ਦੋਨਾਂ ਸਕੂਲਾਂ ਲਈ ਜੀ।
ਦੋ ਦੋਨਾਂ ਸਕੂਲਾਂ ਲਈ ਸੱਠ ਲੱਖ ਬਿਲਡ ਕੀਤਾ।
ਜੀ ਐਨ ਆਰ ਆਈ ਉਹ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ ਇੱਥੇ? ਐਨ ਆਰ ਆਈ ਬਾਹਰੋਂ ਆਉਂਦਾ, ਬੜੀ ਉਮੀਦਾਂ ਨਾਲ ਆਉਂਦਾ ਆ, ਬੜਾ ਚਾਅ ਹੁੰਦਾ ਪਿੰਡ ਵਿੱਚ।
N R C N R I ਜਿਹੜੀ ਇੱਥੇ ਤਾਂ ਨਹੀਂ ਤਰੱਕੀ ਹੁੰਦੀ ਸਾਡੇ ਪਿੰਡ ਦੀ, ਪੈਸਾ ਬਥੇਰਾ ਲਾਉਣ ਨੂੰ ਤਿਆਰ ਆ।
ਹਾਂ,
ਜਿਹੜੀ ਪੰਚਾਇਤ ਆ ਉਹ ਪੰਚਾਇਤ ਵਿੱਚ ਕੁਛ ਬੰਦੇ ਗਲਤ ਆ ਜਿਹੜੇ ਉਹ ਕੰਮ ਨਹੀਂ ਚੱਲਣ ਦਿੰਦੇ।
ਕੰਮ ਨਹੀਂ ਚੱਲਣ ਦੇ।
ਜਿੱਦਾਂ ਹੁਣ ਜਿਹੜੀ ਬੀਬੀ ਆਈ ਸੀ ਉਹ ਬੰਦੇ ਹੋ ਹੋਰ ਹੀ ਲੈ ਆਇਆ ਨਾ, ਪੰਚਾਇਤ ਦਾ ਪੰਚਾਇਤ ਦਾ ਕੋਈ ਮੈਂਬਰ ਨਹੀਂ ਉਹਨਾਂ ਨਾਲ। ਉਹ ਫਿਰ ਇੱਕ ਕਮੇਟੀ ਬਣਾ ਗਈ ਵੀ ਪੰਚਾਇਤ
ਬੀਬੀ ਨੇ ਤਾਂ ਸਾਨੂੰ ਇਹ ਵੀ ਕਿਹਾ ਸੀ ਅਸੀਂ ਐਨ ਆਰ ਆਈ ਦੇ ਘਰ ਵੀ ਜਾਵਾਂਗੇ, ਚਾਹ ਦਾ ਪੀ ਕੱਪ ਵੀ ਪੀ ਕੇ ਆ ਜਾਵਾਂਗੇ।
ਨਹੀਂ। ਉਹਨਾਂ ਦੇਖ ਗੱਲ ਸੁਣ, ਬੀਬੀ ਨਾਲ ਸਾਡਾ ਕੀ ਵਿਚਾਰੀ ਨਾ ਨਾ ਉਹ ਮੈਨੂੰ ਜਾਣਦੀ ਨਾ ਮੈਂ ਉਹਨੂੰ ਜਾਣਦਾ, ਕਿ ਨਹੀਂ?
ਹਾਂ, ਬਿਲਕੁਲ ਬਿਲਕੁਲ। ਚਲੋ ਪਿੰਡ ਦੇ ਪ੍ਰਤੀ ਮੋਹ ਆ ਤੁਹਾਨੂੰ, ਪਿੰਡ ਦੇ ਪ੍ਰਤੀ ਮੋਹ ਆ।
ਹਾਂ ਹਾਂਜੀ ਹਾਂਜੀ।
ਬਿਲਕੁਲ
ਉਹ ਨਾ ਉਹਨੂੰ ਉਹਨੂੰ ਕੋਈ ਜਿਹੜਾ ਬੰਦਾ ਦੱਸਦਾ ਉਹਨੂੰ ਉਹੀ ਕਰਨਾ।
ਬਿਲਕੁਲ
ਉਹਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੋਣਾ ਵੀ ਐਨ ਆਰ ਆਈ ਨੇ ਸੱਠ ਲੱਖ ਲਾਇਆ ਤੇ ਆਹ ਲਾਇਆ।
ਜੀ, ਸਾਰਾ
ਉਹਨੂੰ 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 ਦੱਸ ਦੱਸੇ ਤਾਂ ਪਤਾ ਲੱਗੂਗਾ ਕਿ ਨਹੀਂ?
ਬਿਲਕੁਲ ਬਿਲਕੁਲ ਹਾਂ
ਉਹਨੂੰ ਕਿੱਦਾਂ ਪਤਾ ਲੱਗੂਗਾ ਬਈ ਬਈ ਸੱਠ ਲੱਖ ਰੁਪਈਏ ਲਾਇਆ।
ਜੀ,
ਉਹ ਬੰਦੇ ਦੋ ਤਿੰਨ ਇੱਥੇ ਬੈਠੇ ਆ, ਉਹਨਾਂ ਤੋਂ ਅਸੀਂ ਆਜ਼ਾਦੀ ਲਈ ਆ ਵੀ ਅਸੀਂ ਬਣਾਇਆ ਹੈ ਬਸ, ਹੋਰ ਨਹੀਂ ਕੋਈ।
ਬਿਲਕੁਲ। ਬਹੁਤ ਵਧੀਆ ਸਰ ਨੇ ਕਿਹਾ ਆ ਜੀ। ਜਰਨੈਲ ਸਿੰਘ ਸੀ ਜਿਨ੍ਹਾਂ ਨੇ ਐਨ ਆਰ ਆਈ ਵੀਰਾਂ ਕੋ, ਮੇਰੇ ਪਿੱਛੇ ਮੈਂ ਅੱਗੇ ਵੀ ਬਾਰ-ਬਾਰ ਇਹ ਦਿਖਾ ਰਿਹਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਠਾਰਾਂ ਲੱਖ ਰੁਪਈਆ ਇੱਕ ਦੱਸਿਆ, ਸੱਠ ਲੱਖ ਇੱਕ ਜੀ, ਤੀਹ ਤੀਹ ਲੱਖ, ਸੱਠ ਲੱਖ ਦੇ ਕਰੀਬ ਪਹਿਲੇ ਇਕੱਠਾ ਕੀਤਾ, ਅਠਾਰਾਂ ਲੱਖ ਰੁਪਈਆ ਇਹ ਛੱਪੜ ਦੀ ਚਾਰ ਦੀਵਾਰੀ ਦੇ ਲਈ ਕੀਤਾ ਆ।
ਹਾਂਜੀ,
ਇੱਕ ਬਹੁਤ ਵਧੀਆ ਉਪਰਾਲਾ ਕਵਾਂਗੇ, ਬਹੁਤ ਵਧੀਆ। ਐਨ ਆਰ ਆਈ ਵੀਰਾਂ ਦਾ ਸਹਿਯੋਗ ਹਰੇਕ ਪਿੰਡ ਵਿੱਚ ਹੁੰਦਾ ਆ। ਜਦੋਂ ਐਨ ਆਰ ਆਈ ਕੋਈ ਆਪਣੇ ਪਿੰਡ ਵਿੱਚ ਆਉਂਦਾ, ਉਹਨੂੰ ਵੀ ਪਤਾ ਹੁੰਦਾ ਮੇਰੇ ਪਿੰਡ ਦੀ ਨੁਹਾਰ ਬਦਲੇ, ਮੈਂ ਆਪਣੇ ਪਿੰਡ ਨੂੰ ਖੂਬਸੂਰਤ ਦੇਖਾਂ। ਤਸਵੀਰਾਂ ਤੁਹਾਨੂੰ ਪਿੰਡ ਧਾਰੀਵਾਲ ਤੋਂ ਦਿਖਾ ਰਹੇ ਸੀ। ਕੁਝ ਕਹਿਣਾ ਚਾਹੁੰਦੇ ਸਰ?
ਮੈਂ ਕਿਹਾ ਵੀ ਸਾਡੀ ਉਹ ਬੀਬੀ ਬਾਰੇ ਕੋਈ ਬੈਡ ਫੀਲਿੰਗ ਨਹੀਂ ਹੈਗੀ, ਕਿਉਂਕਿ ਐਨ ਆਰ ਆਈ ਆ ਨਾ, ਉਹਨਾਂ ਨੂੰ ਮਿਸਲੈਡ ਕੀਤਾ ਗਿਆ ਅਸੀਂ ਕਹਿੰਦੇ, ਉਹਨਾਂ ਨੂੰ ਸੱਚ ਨਹੀਂ ਦੱਸਿਆ ਗਿਆ ਵੀ ਇਹ ਕੌਣ ਕਰਦਾ ਕੰਮ।
ਜੀ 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 ਹਾਂ ਬਿਲਕੁਲ ਬਿਲਕੁਲ ਜੀ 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 ਹਾਂ
ਉਹ ਹੋਰ ਦੋ ਤਿੰਨ ਬੰਦੇ ਆ ਇੱਥੇ ਜਿਹੜੇ ਸਾਰੇ ਖਰਾਬਾ ਕਰਦੇ ਆ ਬਸ।
ਐਨ ਆਰ I ਵੀਰ ਜਰਨੈਲ ਸਿੰਘ ਨੇ ਕਿਹਾ ਕਿ ਬੀਬੀ ਨੂੰ ਜਾਣਦੇ ਨਹੀਂ, ਨਾ ਹੀ ਇਹਨਾਂ ਨੇ ਐਮਐਲਏ ਨੂੰ ਦੇਖਿਆ ਆ, ਨਾ ਹੀ ਕੋਈ ਐਮਐਲਏ ਦੇ ਪ੍ਰਤੀ ਇਹਨਾਂ ਦੀ ਕੋਈ ਹੈਗੀ ਗੱਲਬਾਤ। ਇਹ ਐਪਰੀਸ਼ੀਏਟ, ਯਾਨੀ ਕਿ ਇਹਨਾਂ ਨੂੰ ਜਿਹੜਾ ਅੱਜ ਐਪਰੀਸ਼ੀਏਟ ਕੀਤਾ ਗਿਆ ਆ, ਇੱਥੇ ਡਾਕਟਰ ਨਵਜੋਤ ਸਿੰਘ ਦਹੀਆ ਜੀ ਤੇ ਉਹਨਾਂ ਦੀ ਪੂਰੀ ਟੀਮ ਆਈ ਸੀ। ਤਸਵੀਰਾਂ ਤੁਹਾਨੂੰ ਪਿੰਡ ਧਾਰੀਵਾਲ ਤੋਂ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।